ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਲਓ ਬਾਈ ਜੀ, ਰਾਤ ਵਾਲਿਆਂ ਦਾ ਤਾਂ ਨਹੀਂ ਲੱਗਿਆ ਕੋਈ ਪਤਾ। ਰਾਤ ਵਾਲਿਆਂ ਦਾ ਤਾਂ ਬਾਈ ਜੀ ਕੋਈ ਨਹੀਂ ਲੱਗਿਆ ਪਤਾ, ਤੇ ਇੱਕ ਦਾ ਪਤਾ ਲੱਗਿਆ, ਉਹ ਉੱਡ ਖੜਾ ਤਾਂ ਉਹ ਆ ਹੀ ਜਾਊਗਾ, ਤੇ ਦੋਵਾਂ ਦਾ ਕੋਈ ਪਤਾ ਨਹੀਂ। ਤੇ ਬੱਚੇ ਬਹਾਤੇ ਆ ਬਾਈ, ਛੱਡਣ ਵਾਲੇ ਛੱਡਤੇ ਆ ਪੰਜ ਸੱਤ। ਲਓ ਬਾਈ ਓਏ, ਛੱਡਿਆ ਛੀ। ਇੱਕ ਆ ਜਾਂਦਾ ਪਤਾ, ਇੱਕ ਆ ਜਾਂਦਾ ਚੀਨਾ। ਉਹ ਉੱਡ ਕੇ ਨਹੀਂ ਆਇਆ ਸਾਲਾ, ਵੇਖ ਕੇ ਆਈਏ ਕਿਸੇ ਨੇ ਲਾਹ ਲੂਹ ਤਾਂ ਨਹੀਂ ਲਿਆ।
ਮੈਂ ਸਾਢੇ ਆਂਡੇ ਪਈ
ਲਓ ਬਾਈ ਮਿੱਤਰੋ, ਅੱਜ ਤੁਹਾਨੂੰ ਆਪਾਂ ਮੌਜੀ ਦਾ ਤੇ ਖੱਟੀਆਂ ਅੱਖਾਂ ਦਾ ਜੋਤ ਖੁੱਲੀ ਜਾਲ ਪੁੱਤ, ਆਪਾਂ ਤੁਹਾਨੂੰ ਬੱਚਾ ਦਿਖਾ ਦਈਏ।
ਅੱਗ ਦੀ
ਕਾਲਕਾਤਾ ਕੱਢਿਆ ਇਹਨਾਂ ਨੇ। ਇਹ ਕਬੂਤਰੀ ਪਹਿਲਾਂ ਹੋਰ ਕਬੂਤਰ ਨਾਲ ਲੱਗੀ ਸੀਗੀ।
ਹੁਣ ਚਾਰ
ਤੇ ਆਹ ਬੱਚੇ ਬਾਈ ਢਿੱਲੇ ਆ ਤਿੰਨੇ, ਧੁੱਪੇ ਪਾਈ ਸੀਗੇ, ਇਹ ਢਿੱਲੇ ਹੋਏ ਪਏ ਆ, ਦਵਾਈ ਦਵੂਈ ਦੇ ਕੇ ਛੱਡੇ ਵੇ ਆ ਹੁਣ। ਤੇ ਵੇਖੀ ਮੌਜ ਹੈਗੀ ਆ?
ਮੌਜ ਮੌਜ ਤਾਂ ਥੋੜੀ ਜੀ
ਨਹੀਂ ਹੈਗੀ, ਮਾੜੀ ਮੋਟੀ। ਚੱਕ ਇਹਨੂੰ, ਚੱਕ ਚੱਕ ਚੱਕ।
ਫੇਰ
ਲਓ ਜੀ, ਇਹ ਆ ਬਾਈ ਜੀ, ਹੱਥ ਪਾਸੇ ਕਰ, ਕਾਲਕਾਤਾ। ਤੇ ਚਲੋ, ਮੇਰਾ ਵਿੱਚੇ ਮਨ ਇਹ ਹੁੰਦਾ ਬਈ ਇਹਨੂੰ ਉਡਾ ਕੇ ਵੇਖੀਏ, ਤੇ ਵਿੱਚੇ ਮਨ ਮੇਰਾ ਇਹ ਹੁੰਦਾ ਬਈ ਯਾਰ ਨਹੀਂ, ਦੋ ਆਂਡੇ ਹੋਰ ਚੱਕ ਲਈਏ।
ਆਹੀ ਆਏ ਕਰ
ਤੇ ਆਹ ਬਾਈ ਜੀ ਆ ਗਈ ਆਪਣੇ ਉਹ ਚੀਨੀ ਜਿਹੜੀ ਬਣਾ ਕੇ ਬਾਜੀ ਛੱਡੀ ਸੀ, ਉਹਦੇ ਨਾਲ ਪਹਿਲਾਂ ਕਬੂਤਰੀ ਹੋਰ ਸੀ।
ਨਹੀਂ 14 ਖੰਭਾ ਡੈਡੀ 14
ਹਾਂ, ਤੇ ਆਹ ਉਹਦੇ ਆ ਗਏ, ਆਹ ਛੱਡੀ ਸੀ ਦੂਜੇ ਕਬੂਤਰ ਨਾਲ ਕਬੂਤਰੀ। ਤੇ ਆਹ ਆਪਣੇ ਬਾਜੀਆਂ ਵਾਲੇ ਦੇ ਤੇ ਕਾਲੇ ਖੰਭ ਵਾਲੀ ਦੇ ਆ ਗਏ।
ਭਾਉਣ ਵਾਲੇ ਹੋਏ ਪਏ ਆ।
ਹਾਂ ਬਾਬਾ, ਆਇਆ ਕਰਾਂਗੇ ਹੁਣ ਕੱਲ੍ਹ ਤੋਂ ਬਾਅਦ ਕਰਾਂਗੇ, ਇੰਨੀ ਨਹੀਂ ਹੋ।
ਆ ਵੀ ਭਾਉਣ ਵਾਲੇ ਹੋਏ ਪਏ, ਉੱਡਣ ਵਾਲੇ ਹੋਏ ਪਏ ਆ।
ਤੇ ਅੱਜ ਆਪਾਂ ਬੱਚੇ ਵੇਹਣੇ ਆ ਬਈ ਉਹ ਕੱਢ ਲਏ ਕਿ ਨਹੀਂ।
ਉਹਨੇ ਵੀ ਕੱਢ ਲਿਆ ਆਂਡੇ ਜਿਹੜੇ ਬਦਲੇ ਸੀ ਥੱਲੇ।
ਵੇਖ ਵੇਖ, ਚੱਕ ਕੇ ਵੇਖ ਕਿਹੜੀ ਦੇ ਬਦਲੇ ਸੀ ਇਹਦੇ ਥੱਲੇ।
ਉਹ ਜਿਹਦੇ ਦੁੰਬ ਚੀਰ ਦੇ 12 ਭੇੜ ਦੇ।
ਦੁੰਬ ਚੀਰ। ਬਾਈ ਜੀ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਖੜਾ। ਦੋਵੇਂ ਕੱਢ ਲਏ, ਸਹੀ ਆ, ਓਕੇ ਬਸ ਠੀਕ ਆ।
ਇੱਕ ਕੱਢ ਲਿਆ ਨਹੀਂ। ਹਾਂ।
ਮਾਲਕ ਦੀ ਮਿਹਰ ਨਾਲ ਸਾਰੇ ਆਂਡੇ ਉਂਡੇ ਲਾਈ ਬੈਠੇ, ਸਾਰੇ ਬੱਚੇ ਕੱਢ ਲੈਣੇ ਵਧੀਆ। ਲਓ ਬਾਈ ਮਿੱਤਰੋ, ਮੋਟਰ ਚਲਾਤੀ, ਸਟਾਰਟਰ ਥੋੜ੍ਹਾ ਜਿਹਾ ਆਵਾਜ਼ ਕਰੀ ਜਾਂਦਾ ਸੀ ਤੇ ਉਹ ਮਿਸਤਰੀ ਨੂੰ ਲਾਇਆ ਸੀ ਫੋਨ, ਕਹਿੰਦਾ ਕੁਛ ਨਹੀਂ ਹੁੰਦਾ, ਇਹ ਮੀਂਹ ਕਰਕੇ ਪਾਣੀ ਪੂਣੀ ਪੈ ਗਿਆ, ਉਹਦੇ ਕਰਕੇ ਕਰਦਾ। ਮੋਟਰ ਚੱਲੀ ਜਾਂਦੀ ਹੈ ਸਾਹਮਣੇ। ਤੇ ਪਾਣੀ ਛੱਡਤਾ ਬਾਈ ਜੀ।
ਤੇ ਵਾਹਣ ਹਜੇ ਇੰਨਾ ਗਿੱਲਾ ਵੀ ਨਹੀਂ, ਗਿੱਲਾ ਇੰਨਾ ਸੁੱਕਿਆ ਵੀ ਨਹੀਂ ਗਾ, ਕਿਰਾਂ ਚਲਾਤੀ ਆ। ਤੇ ਝੋਨਾ ਬਾਈ ਬਹੁਤ ਵਧਿਆ ਪਿਆ, ਭੈਣ ਚੋ ਹੈ ਕੇ ਕੰਮ ਦਾ ਬਾਹਲਾ ਵੱਧ ਗਿਆ ਯਾਰ। ਤੇ ਰੇਹ ਵੀ ਬਾਈ ਬਹੁਤ ਵੱਤਰ ਪਾਈ ਆ, ਪਤਾ ਨਹੀਂ ਸਾਲਾ ਕੀ ਚੱਕਰ ਆ ਯਾਰ, ਬਾਹਲਾ ਵੱਧ ਗਿਆ ਤੇ ਨਾ ਹੁਣ ਵੱਢ ਸਕਦੇ ਆ। ਤੇ ਕਬੂਤਰ ਛਾਤਰੀਆਂ। ਲਓ ਬਾਈ ਮਿੱਤਰੋ, 1 ਕੁ ਵਜੇ ਕਬੂਤਰ ਤਾੜਦੇ ਸੀ, ਦੋ ਉੱਡ ਗਏ ਤੇ ਉਹ ਵੀ ਨਹੀਂ ਦੀਂਹਦੇ। ਬੜੇ ਯਾਰ ਸਿਆਪੇ ਨੂੰ ਫੜੇ ਆ ਹਾਲੇ। ਤੇ ਝਾਕੀ ਜਾਂਦਾ ਬਿਟਰ ਬਿਟਰ ਬੈਠਾ ਤੇ ਦਿਸੇ ਨਹੀਂ ਗੇ। ਤੇ ਸਪਰੇਅ ਵਾਲਿਆਂ ਨੇ ਆਉਣਾ ਸੀ, ਸਪਰੇਅ ਵਾਲਿਆਂ ਨੂੰ ਉਡੀਕੀ ਜਾਂਦਾ, ਪਤਾ ਨਹੀਂ ਕੀ ਮੁਕੱਦਰ ਮਾੜੇ ਆ। ਦੋ ਤਿੰਨ ਕੱਲ੍ਹ ਗਵਾਚ ਗਏ ਤੇ ਇੱਕ ਥਿਆਇਆ ਤਿੰਨਾਂ ਚੋਂ, ਤੇ ਦੋ ਜਿਹੜੇ ਹੁਣ ਉੱਡੇ ਆ, ਉਹ ਨਹੀਂ ਦੀਂਹਦੇ ਗੇ ਸਾਲੇ। ਤੜਕੇ ਹੀ ਵੱਧ ਉੱਡ ਲਿਆ ਕਰੋ। ਆ ਵੀ ਬੱਚੇ ਇਹ ਤਾਂ ਲਾਹ ਲਿਆਂਦਾ ਸੀ ਬਾਈ ਉਦੋਂ, ਤੇ ਦੂਜੇ ਦਿਸੇ ਨਹੀਂ ਹਜੇ। ਦਿਸੇ ਤਾਂ ਫੇਰ ਅਪਡੇਟ ਦੇ ਦਿਆਂਗੇ ਬਾਈ ਤੁਹਾਨੂੰ, ਜੇ ਨਾ ਦਿਸੇ ਤਾਂ ਫਿਰ ਠੀਕ ਠਾਕ। ਅੱਜ ਨਾ ਸਾਈ ਤੁਹਾਨੂੰ ਇੱਕ ਗੱਲ ਦੱਸਾਂ, ਜੋਤ ਸਕੂਲ ਨਹੀਂ ਗਿਆ ਸੀ। ਬੰਦਾ ਆ ਰਿਹਾ ਇੱਕ ਜੋਤ, ਉਹਨੂੰ ਮੈਨੂੰ ਲੱਗਦਾ ਬਾਹਰ ਚ ਠੱਲ ਲਿਆ। ਤੇ ਇਹ ਵਿਖਾਉਣੇ ਆ ਆਪਣੇ ਕਬੂਤਰ ਜੀ ਕਿੱਧਰ ਗਏ। ਉਹ ਫਿਰਦੇ ਆ, ਵੇਖ ਲਏ ਹੁਣ ਤਾਂ। ਮੈਂ ਵੀ ਨਾ ਵੀ ਕੀ ਕਰੀ ਜਾਂਦੇ ਆ, ਰਖਾ ਵੀ ਕਾਹਤੋਂ ਨਹੀਂ, ਕਾਹਤੋਂ ਖੜ ਗਿਆ। ਬੋਲਦੇ ਆਉਂਦੇ ਆ, ਆ ਗਏ, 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 ਉਹ ਆ ਗਿਆ। ਇਹ ਇੱਕ ਲੈ ਕੇ ਆ ਉਹਨੂੰ, ਵੜ ਗਿਆ। ਉਹ ਆ ਗਿਆ। ਇਹ ਹਾਂ, ਆ ਗਿਆ ਵਿਚਾਰਾ। ਬਹੁਤ ਅੱਜ ਛਿੱਤਰ ਪੋਲੇ ਤੋਂ ਬਚ ਕੇ, ਬਹੁਤ ਗਾਲਾਂ ਲਈਆਂ ਵਿਚਾਰੇ ਨੇ ਅੱਜ। ਇਹ ਮੇਰੀ ਗੁਗਲੀ ਮੁਗਲੀ ਹੈ। ਉਰੇ ਆ ਓਏ, ਉਰੇ ਆ, ਉਰੇ ਆ। ਮਿੱਤਰੋ, ਦੋ ਤਾਂ ਬਹਿ ਗਏ ਤੇ ਦੋ ਜਿਹੜੇ ਡਿੱਗਦੇ ਆ, ਪਹਿਲਾਂ ਹੀ ਡਿੱਗਦੇ ਆ ਉਹ। ਉਹ ਉੱਡ ਖੜੇ ਸੀ, ਉਹ ਉੱਡ ਖੜੇ ਸੀਗੇ 12 ਕੁ ਵਜੇ। ਆ ਫਿਰਦਾ ਇੱਕ ਤਾਂ, ਇੱਕ ਉਹ ਬੈਠਾ, ਉਹ ਬੈਠਾ। ਇਹ ਦੋਵੇਂ ਡਿੱਗਦੇ ਹੀ ਆ। ਜਿਹੜੇ ਆ ਵੀ ਡਿੱਗਣੋਂ ਹਟਦੇ ਕਿ ਨਹੀਂ ਨਾ, ਮਾਂ ਪਿਓ ਉਹਨਾਂ ਨੂੰ ਬਹੁਤ ਚੰਗੇ ਆ। ਤੇ ਇੱਕ ਬਾਈ ਜਿਹੜਾ ਕੱਲ੍ਹ ਆਪਣਾ ਪਿੰਡ 'ਚ ਡਿੱਗਿਆ ਸੀਗਾ, ਗਏ ਤਾਂ ਆਪਣੇ ਤਿੰਨ ਆ ਵੈਸੇ, ਇੱਕ ਹੀ ਉੱਡਿਆ ਉਹਨਾਂ 'ਚੋਂ, ਉਹ ਵੀ ਉੱਡ ਖੜਾ ਸੀ ਹੁਣ ਫੇਰ ਮੈਨੂੰ ਲੱਗਦਾ ਉੱਧਰ ਵੀ ਉੱਠ ਗਿਆ। ਤੇ ਬਾਈ ਜੀ ਸਪਰੇਅ ਕਰੀ ਜਾਂਦੇ ਆ ਆਪਣੇ ਜਾਣੇ, ਦੋ ਹੀ ਥਿਆਏ ਆਪਾਂ ਨੂੰ। ਉਹ ਵੀ ਸਪਰੇਅ ਕਰੀ ਜਾਂਦੇ ਆ, ਉਹ ਵੀ ਦੀਂਹਦੀ ਆ ਭਾਫ ਉੱਡਦੀ।
ਤੇ ਆਪਾਂ ਵੱਢਦੇ ਸੀ ਬਾਈ ਪੱਠੇ, ਪੱਠੇ ਵੱਢਣ ਆਏ ਸੀਗੇ, ਹੋ ਜਾਂਦੇ ਦੋ ਜਾਣੇ ਹੀ ਆ। ਦਵਾਈ ਦਵੂਈ ਘੋਲ ਕੇ ਉਹਨਾਂ ਨੂੰ ਦੇ ਆਇਆ ਸੀਗਾ। ਮੈਂ ਕਿਹਾ ਯਾਰ ਮੈਂ ਪੱਠੇ ਪੁੱਠੇ ਵੱਢਣੇ ਆ, ਪਾਉਣੇ ਆ। ਤੇ ਇੱਕ ਤਾਂ ਬਈ ਉਹ ਡਿੱਗ ਪਿਆ, ਉਹ ਬੈਠਾ ਸਾਹਮਣੇ ਆ ਵੀ ਪਹਿਲਾਂ ਹੀ ਡਿੱਗਦੇ ਆ। ਤੇ ਇੱਕ ਆ ਫਿਰਦਾ ਤੇ ਇੱਕ ਆ ਆ ਗਿਆ ਚੀਨਾ, ਉਹ ਡਿੱਗ ਪਿਆ। ਠੀਕ ਹੈ, ਇਹ ਦੋਵੇਂ ਡਿੱਗਦੇ ਆ। ਦੋ ਆਪਣੇ ਆ ਬੈਠੇ, ਇੱਕ ਉਹ ਆ ਗਿਆ, ਤਿੰਨ, ਇੱਕ ਰਹਿ ਗਿਆ ਹੁਣ ਆਪਣਾ। ਆ ਗਿਆ ਚੀਨਾ, ਆ ਜਾਂਦਾ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਤਾ। ਦਾਣਾ ਪਾਣੀ ਪਾ ਕੇ ਤੇ ਕਬੂਤਰ ਬਹਿ ਗਏ, ਤਾੜਦੇ ਆ ਇਹਨਾਂ ਨੂੰ। ਇਹ ਬਈ ਤਾੜਦੇ ਬਹੁਤ ਔਖੇ। ਤੇ ਚੀਨੀ ਫਿਰਦੀ ਹੈ ਇਕੱਲੀ, ਚੀਨੀ ਆ ਉਹ ਫਿਰਦੀ ਇਕੱਲੀ, ਚੀਨੀ ਫਿਰਦੀ ਆ। ਤੇ ਬਈ ਸਪਰੇਅ ਵਾਲੀ ਸਪਰੇਅ ਕਰੀ ਜਾਂਦੇ ਆ। ਤੇ ਮੈਂ ਪੱਠੇ ਪੁੱਠੇ ਪਾ ਕੇ ਕੁਤਰ ਕੇ ਨਹਾ ਕੇ, ਮੈਂ ਨਹਾ ਕੇ ਹਟਿਆ ਹੁਣ। ਤੇ ਉਹ ਬਈ ਵਿਚਾਰੇ ਲੱਗੇ ਪਏ ਆ, ਉਹ ਵੀ ਕਰੀ ਜਾਂਦੇ ਤਿੰਨ ਜਣੇ ਹੀ ਅੱਜ। ਚੱਲ ਇੱਧਰਲਾ ਇੱਧਰਲਾ ਛਿੜਕਤਾ ਤਾਂ ਚੱਲ ਦੂਜਾ ਸਵੇਰੇ ਕੱਢ ਦੇਣਗੇ। ਤੇ ਸਪਰੇਅ ਜ਼ਰੂਰੀ ਸੀ ਬਾਈ, ਘੱਟੋ ਘੱਟ ਵੀ 12, 15, 15, 20 ਦਿਨ ਹੀ ਹੋ ਗਏ ਸੀ ਬਾਈ ਸਪਰੇਅ ਕੀਤੀ ਨੂੰ। ਮੁੜ ਕੇ ਮੀਂਹ ਜੇ ਪਈ ਗਏ, 20-22 ਦਿਨ ਹੋ ਗਏ। ਅੱਜ ਕਰਨ ਲੱਗੇ ਤੇ ਜਾਨਵਰ ਤਾੜ ਗਏ ਯਾਰ। ਗਗਨੇ ਨੂੰ ਫੋਨ ਕਰਦਾ ਬਾਈ ਬਣ ਕੇ ਤਾੜ ਕੇ ਜਾ ਯਾਰ, ਮੈਂ ਇੱਧਰ ਉਲਝਿਆ ਪਿਆ। ਉਹਨੂੰ ਲਾਉਣੇ ਆ ਫੋਨ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਤਾ। ਦਾਣਾ ਪਾਣੀ ਪਾ ਕੇ ਤੇ ਕਬੂਤਰ ਬਹਿ ਗਏ, ਤਾੜਦੇ ਆ ਇਹਨਾਂ ਨੂੰ। ਇਹ ਬਈ ਤਾੜਦੇ ਬਹੁਤ ਔਖੇ। ਤੇ ਚੀਨੀ ਫਿਰਦੀ ਹੈ ਇਕੱਲੀ, ਚੀਨੀ ਆ ਉਹ ਫਿਰਦੀ ਇਕੱਲੀ, ਚੀਨੀ ਫਿਰਦੀ ਆ। ਤੇ ਬਈ ਸਪਰੇਅ ਵਾਲੀ ਸਪਰੇਅ ਕਰੀ ਜਾਂਦੇ ਆ। ਤੇ ਮੈਂ ਪੱਠੇ ਪੁੱਠੇ ਪਾ ਕੇ ਕੁਤਰ ਕੇ ਨਹਾ ਕੇ, ਮੈਂ ਨਹਾ ਕੇ ਹਟਿਆ ਹੁਣ। ਤੇ ਉਹ ਬਈ ਵਿਚਾਰੇ ਲੱਗੇ ਪਏ ਆ, ਉਹ ਵੀ ਕਰੀ ਜਾਂਦੇ ਤਿੰਨ ਜਣੇ ਹੀ ਅੱਜ। ਚੱਲ ਇੱਧਰਲਾ ਇੱਧਰਲਾ ਛਿੜਕਤਾ ਤਾਂ ਚੱਲ ਦੂਜਾ ਸਵੇਰੇ ਕੱਢ ਦੇਣਗੇ। ਤੇ ਸਪਰੇਅ ਜ਼ਰੂਰੀ ਸੀ ਬਾਈ, ਘੱਟੋ ਘੱਟ ਵੀ 12, 15, 15, 20 ਦਿਨ ਹੀ ਹੋ ਗਏ ਸੀ ਬਾਈ ਸਪਰੇਅ ਕੀਤੀ ਨੂੰ। ਮੁੜ ਕੇ ਮੀਂਹ ਜੇ ਪਈ ਗਏ, 20-22 ਦਿਨ ਹੋ ਗਏ। ਅੱਜ ਕਰਨ ਲੱਗੇ ਤੇ ਜਾਨਵਰ ਤਾੜ ਗਏ ਯਾਰ। ਗਗਨੇ ਨੂੰ ਫੋਨ ਕਰਦਾ ਬਾਈ ਬਣ ਕੇ ਤਾੜ ਕੇ ਜਾ ਯਾਰ, ਮੈਂ ਇੱਧਰ ਉਲਝਿਆ ਪਿਆ। ਉਹਨੂੰ ਲਾਉਣੇ ਆ ਫੋਨ। ਲਓ ਬਾਈ ਮਿੱਤਰੋ, ਆਪਾਂ ਚੱਲ ਪਏ ਮੱਕ ਲੈਣ। ਲਓ ਬਾਈ ਮਿੱਤਰੋ, ਮੱਕ ਆਪਾਂ ਲੈ ਲਿਆ ਤੇ ਮੱਕ ਲਿਆਂਦਾ ਤਾਂ ਵੈਸੇ ਮਸ਼ੀਨ ਨਾਲ ਬੀਜਣ ਨੂੰ ਆ, ਤੇ ਬਾਕੀ ਦੇਖਾਂਗੇ ਕੀ ਹਿਸਾਬ ਕਿਤਾਬ ਬਣਦਾ। ਆਖੇ ਨਹੀਂ ਲੱਗਦਾ ਤੂੰ।
ਲਓ ਬਾਈ ਮਿੱਤਰੋ, ਰੱਬ ਦੀ ਮਿਹਰ ਨਾਲ ਇੱਕ ਹੋਰ ਆਪਣਾ ਆ ਗਿਆ। ਹੁਣ ਆਪਣੇ ਰਹਿ ਗਏ ਦੋ। ਇਹ ਤਾਂ ਪਿੰਡ 'ਚ ਹੀ ਫਿਰਦੇ ਆ ਦੋ ਉਹੀ। ਤੇ ਜਿਹੜੇ ਬਾਈ ਕੱਲ੍ਹ ਗਏ ਆ, ਉਹਨਾਂ ਦਾ ਕੋਈ ਉੱਗ ਸੁੱਗ ਨਹੀਂ, ਉਹਨਾਂ 'ਚੋਂ ਇੱਕ ਥਿਆ ਆ। ਤੇ ਤਾੜੀ ਜਾਂਦਾ ਸ਼ੋਰ ਤੇ ਮੈਂ ਸਪਰੇਅ ਕਰੀ ਜਾਂਦੇ, ਉੱਧਰ ਜਾ ਕੇ ਆਇਆ। ਤੇ ਬੜਾ ਯਾਰ ਲਹੂ ਪੀਤਾ ਇਹ ਤਾਂ ਨਾ, ਨਾਲ ਦੀ ਨਾਲ ਹੀ ਬਾਈ ਗਜਾਈ ਜਾਵੇ ਤੇ ਉਡਾਈ ਜਾਵੇ। ਆ ਮੀਂਹ ਨੇ ਕੰਮ ਖਰਾਬ ਕਰਤਾ, ਇੱਕ ਮੈਂ ਬਿਮਾਰ ਹੋ ਗਿਆ ਉਹਦੇ ਕਰਕੇ ਬੜਾ ਜੱਬ ਪਿਆ। ਕਿੱਧਰ ਗਿਆ ਵੇ? ਚੀਨੀ ਹੋ ਜਾਂਦੀ, ਉੱਥੇ ਹੀ ਜਾਊ, ਆ ਜਾਊਗਾ, ਕੋਈ ਨਹੀਂ ਆ ਹੁਣ ਤਾਂ। ਲਓ ਬਾਈ, ਦੋ ਆਪਣੇ ਤਾਂ ਖੜੇ ਆ, ਤਾੜਦਿਆਂ ਤੋਂ ਉੱਡੇ ਹੈ ਤਾਂ ਉੱਡੇ ਤਾਂ ਤਾੜਦਿਆਂ ਤੋਂ ਆ, ਤੇ ਪਰ ਬਹਿ ਗਏ ਸੀ ਕੇਰਾਂ, ਮੁੜ ਕੇ ਤਾੜਨ ਲੱਗੇ ਫੇਰ ਉੱਡ ਗਏ। ਤੇ ਇੱਕ ਆ ਫਿਰਦੇ ਤਾਂ ਡਿੱਗਦਾ ਚੱਲ। ਇੱਕ 4 ਦਿਨਾਂ ਦਾ ਬਾਹਰ ਸੀ ਬਾਈ, ਉਹ ਵੀ ਆ ਗਿਆ ਸੀਗਾ। ਆ ਕਾਲੀ ਲਾਲ ਬਗਲ ਵਾਲਾ ਆ ਜਾਂਦਾ, ਦੂਜੇ ਤਾਂ ਆ ਜਾਂਦੇ, ਆ ਜਾਂਦੇ। ਜੀ ਆ ਭੜਕਾ ਭੜਕਾ ਯਾਰ ਬਾ, ਮੁੜ ਕੇ ਦਿਨ ਵਹਿੰਦਾ ਹੀ। ਕੱਲ੍ਹ ਵਾਲੀ ਹੋਊ ਵੀ ਕੱਲ੍ਹ ਬਾਈ ਆਈਂ ਆਪਣੇ 1:30 ਕੁ ਵਜੇ ਅਸੀਂ ਤਾੜਨ ਲੱਗੇ, ਉੱਡ ਗਏ, ਮੁੜ ਕੇ ਬਾਈ ਬੈਠੇ ਹੀ ਨਹੀਂ। ਆ ਗਲਤੀ ਇਹ ਆ ਬਈ ਅਸੀਂ ਥੋੜ੍ਹਾ ਜਿਹਾ ਲੋਕਾਂ ਦੀਆਂ ਗੱਲਾਂ ਬਾਹਲੀਆਂ ਸੁਣਨ ਲੱਗ ਪਏ ਨੇ, ਐ ਨਹੀਂ ਆਏ, ਐ ਨਹੀਂ ਆਏ। ਬਹੁਤ ਵੱਡੀ ਗਲਤੀ ਹੋ ਗਈ ਕੰਮ। ਉੱਚੇ ਵੀ ਬਹੁਤ ਫਿਰਦੇ ਆ, ਰੱਬ ਆਸਰੇ ਆ ਜਾਣ ਤਾਂ, ਪਰ ਲੱਗਦਾ ਨੀ ਗਾ। ਬੜੇ ਯਾਰ ਜੱਬ ਨੂੰ ਫੜੇ ਆ। ਲਾਂਭਾ ਹੀ ਲੈ ਲਿਆ ਵੈਸੇ, ਲਾਂਭਾ ਹੀ।
ਲਓ ਬਾਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਬਾਈ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਵੀਰ ਜੀ, ਟਾਈਮ ਹੋ ਗਿਆ 4:15 ਦਾ ਤੇ ਆਪਾਂ ਪਾਣੀ ਛੱਡਿਆ ਏ। ਆਪਣੀ ਸੀਗੀ ਵਾਰੀ, ਪਾਣੀ ਛੱਡਿਆ ਏ ਬਾਈ। ਉੱਥੇ ਹਨੇਰਾ, ਉੱਥੇ ਮੈਂ ਤਾਂ ਨਹੀਂ ਵੀਡੀਓ ਬਣਾਈ, ਉੱਥੇ ਚਾਨਣ ਹੈ ਨਹੀਂਗਾ। ਪਾਣੀ ਛੱਡਿਆ ਤੇ ਜੋਤ ਧੋਈ ਜਾਂਦਾ ਪੈਰ। ਲਓ, ਆ ਗਏ ਬਾਈ ਆਪਾਂ ਘਰੇ।